ਵਧੀਆ ਲੱਗਿਆ? ਰਾਜਵੀਰ ਵਧੀਆ ਲੱਗ ਰਿਹਾ?
ਬਹੁਤ ਵਧੀਆ, ਮੈਨੂੰ ਤਾਂ ਉਹ ਮੇਰਾ ਫੇਵਰੇਟ ਸਿੰਗਰ ਆ।
ਤੁਸੀਂ ਗਾਣੇ ਸੁਣਦੇ ਸੀ ਉਹਨਾਂ ਦੇ?
ਹਾਂਜੀ।
ਜਦੋਂ ਉਹਨਾਂ ਦੀ ਡੈਥ ਹੋਈ, ਤੁਹਾਨੂੰ ਕਿੰਨਾ ਕੁ ਦੁੱਖ ਲੱਗਿਆ?
ਬਹੁਤ ਜ਼ਿਆਦਾ, ਕਿਉਂਕਿ ਉਹ ਮੇਰਾ ਫੇਵਰੇਟ ਸਿੰਗਰ ਸੀ।
ਕਿਹੜਾ ਗਾਣਾ ਪਸੰਦ ਹੈ ਤੁਹਾਨੂੰ?
ਮਾਵਾਂ।
ਗਾ ਕੇ ਸੁਣਾ ਸਕਦੇ ਹੋ ਇੱਕ ਲਾਈਨ?
ਕੱਚ ਭਰੀ ਗੱਲ ਹੋਵੇ ਨਾ ਅਗਾਂਹਾਂ, ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨੀ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਉਹ ਮੇਰੇ ਜਿੰਨੀ ਆ, ਉਹ ਕਹਿੰਦੀ ਸੀ ਵੀ ਮੈਂ ਸਿੰਗਰ ਬਣਨਾ ਆਪਣੇ ਪਾਪਾ ਤਰ੍ਹਾਂ, ਕਿ ਉਹ ਜਦੋਂ ਵੱਡੀ ਹੋਈ, ਜਦੋਂ ਸਿੰਗਰ ਬਣੀ, ਫਿਰ ਮੈਂ ਵੀ ਜ਼ਰੂਰ ਆਉਂਗੀ ਉਹਦਾ ਗਾਣਾ ਸੁਣਨ।
ਪੁੱਤ, ਉਹਦੀ ਫਿਲਮ ਆ ਰਹੀ ਆ 28 ਨੂੰ, ਦੇਖਣ ਜਾਓਗੇ?
ਮੈਂ ਆਪਣੇ ਮੰਮੀ ਪਾਪਾ ਨੂੰ ਕਹੂੰਗੀ, ਜ਼ਰੂਰ ਜਾਊਂਗੀ। ਤੁਸੀਂ ਵੀ ਸਾਰੇ 28 ਤਰੀਕ ਨੂੰ ਜ਼ਰੂਰ ਜਾਈਓ ਫਿਲਮ ਯਮਲਾ ਦੇਖਣ।